ਹਾਂਜੀ, ਅੱਜ ਦੀ ਸਭ ਤੋਂ ਪਿਆਰੀ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਜਾਨਵਰ ਦੂਸਰੇ ਜਾਨਵਰ ਨੂੰ ਪਿਆਰ ਕਰ ਰਿਹਾ, ਜੀਭਾਂ ਮਾਰ ਮਾਰ ਕੇ ਚੱਟ ਰਿਹਾ। ਵੀ ਦੇਖ ਲਓ ਨਾ ਵੀ ਇਨਸਾਨਾਂ ਦੇ ਵਿੱਚ ਅੱਜ ਕੱਲ੍ਹ ਇਨਸਾਨਾਂ ਦੇ ਪ੍ਰਤੀ ਕਦਰ ਘੱਟ ਗਈ ਹੈ, ਪਰ ਜਾਨਵਰਾਂ ਦੇ ਵਿੱਚ ਜਿਹੜੀ ਕਦਰ ਆ ਉਹ ਘਟੀ ਨਹੀਂ ਆ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਇੱਕ ਗਾਂ ਦੀ ਵੱਛੀ ਤੇ ਹੇਠਾਂ ਜਿਹੜਾ ਇੱਕ ਕੁੱਤਾ ਜਾਨਵਰ ਉਹਨੂੰ ਪਿਆਰ ਕਰ ਰਹੀ ਆ। ਤੇ ਇਹ ਸਾਰਿਆਂ ਲਈ ਇੱਕ ਮਿਸਾਲ ਆ ਕਿ ਜੇ ਕੁਦਰਤ ਨੇ ਜਾਨਵਰਾਂ ਨੂੰ ਬਣਾਇਆ, ਇਨਸਾਨਾਂ ਨੂੰ ਬਣਾਇਆ, ਪੰਛੀਆਂ ਨੂੰ ਬਣਾਇਆ ਤੇ ਪਿਆਰ ਕਰਨਾ ਵੀ ਸਿਖਾਇਆ। ਤੇ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਕੱਲ੍ਹ ਇਨਸਾਨਾਂ ਦੇ ਵਿੱਚ ਪਿਆਰ ਤਾਂ ਰਹਿ ਹੀ ਨਹੀਂ ਗਿਆ, ਬਸ ਆਪਦਾ ਫਾਇਦਾ ਸੋਚਦੇ ਨੇ, ਆਪਦਾ ਫਾਇਦਾ ਵੇਖਦੇ ਨੇ। ਜਦੋਂ ਫਾਇਦਾ ਹੋ ਜਾਂਦਾ, ਕੰਮ ਨਿਕਲ ਜਾਂਦਾ, ਉਦੋਂ ਪਾਸਾ ਵੱਟ ਲੈਂਦੇ ਨੇ। ਪਰ ਜਿਹੜੇ ਜਾਨਵਰ ਆ ਇਹ ਹਮੇਸ਼ਾ ਵਫਾਦਾਰ ਰਹਿੰਦੇ ਆ, ਵਿਅਕਤੀਆਂ ਦੇ ਪ੍ਰਤੀ ਵੀ ਵਫਾਦਾਰ ਰਹਿੰਦੇ ਆ, ਆਪਣੇ ਪ੍ਰਤੀ ਵਫਾਦਾਰ ਰਹਿੰਦੇ ਆ, ਪਰ ਜਿਹੜੇ ਇਨਸਾਨ ਆ ਉਹ ਵਫਾਦਾਰ ਨਹੀਂ ਰਹਿੰਦੇ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ।